Saptrishi channel ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਦਰਸ਼ਕੋ, ਮੈਂ ਤੁਹਾਡਾ ਆਪਣਾ ਡਾਕਟਰ ਬਲਦੇਵ ਸਿੰਘ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ, ਇਹ ਬੰਦੇ ਗਜਬ। ਅੱਜ ਦੇ ਪ੍ਰੋਗਰਾਮ ਵਿੱਚ ਆਪਾਂ ਉਹਨਾਂ ਗਜਬ ਦੇ ਬੰਦੇ ਦੀ ਗੱਲ ਕਰਾਂਗੇ ਜਿਹੜਾ ਰਿਸ਼ਤਿਆਂ ਦੀ ਤੰਦ ਨੂੰ ਜੋੜ ਕੇ ਰੱਖਦਾ ਸੀ, ਜਦੋਂ ਕਿ ਅੱਜ ਰਿਸ਼ਤੇ ਬਿਖਰਦੇ ਜਾਂਦੇ ਨੇ। ਅੱਜ ਅਸੀਂ ਬਹੁਤੇ ਨੇੜੇ ਦੇ ਰਿਸ਼ਤਿਆਂ ਨਾਲ ਵੀ ਕਿਸੇ ਨਾ ਕਿਸੇ ਕਾਰਨਾਂ ਕਰਕੇ ਵਰਤ ਨਹੀਂ ਰਹੇ। ਦੂਰ ਦੁਰਾਡੇ ਰਿਸ਼ਤੇ ਪਾਲਣੇ ਤਾਂ ਬਹੁਤ ਦੂਰ ਦੀ ਗੱਲ ਹੋਈ ਪਈ ਹੈ। ਅੱਜ ਤਾਂ ਅਸੀਂ ਆਪਸ ਦੇ ਵਿੱਚ ਭੈਣ ਭਰਾ, ਭਰਾ ਭਰਾ, ਮਾਂ ਪਿਓ ਜਾਂ ਹੋਰ ਨਜ਼ਦੀਕੀ ਚਾਚੇ ਤਾਇਆਂ ਨਾਲ ਵੀ ਰਿਸ਼ਤੇ ਰੱਖਣ ਤੋਂ ਕੰਨੀ ਕੁਤਰਾ ਰਹੇ ਹਾਂ। ਕਦੇ ਕੋਈ ਸਮਾਂ ਹੁੰਦਾ ਸੀ ਜਦੋਂ ਸਾਡੇ ਰਿਸ਼ਤੇ ਇੱਕ ਦੂਜੇ ਨਾਲ ਨਿੱਘ, ਪਿਆਰ, ਮਿਠਾਸ ਨਾਲ ਜੁੜੇ ਹੋਏ ਸਨ। ਇੱਕ ਬਾਬੇ, ਚਾਚੇ, ਤਾਏ ਦੀ ਘੂਰ ਸਾਰਿਆਂ ਤੇ ਸਾਂਝੀ ਹੁੰਦੀ ਸੀ, ਉਹ ਸਮਾਜ ਨੂੰ ਇੱਕ ਸੇਧ ਦਿੰਦੀ ਹੁੰਦੀ ਸੀ। ਹੁਣ ਵਿਅਕਤੀਗਤ ਤੌਰ ਤੇ ਬੰਦਾ ਇਕੱਲਾ ਹੁੰਦਾ ਜਾਂਦਾ ਹੈ, ਭਾਵੇਂ ਉਹਦੀ ਫੇਸਬੁੱਕ ਪ੍ਰੋਫਾਈਲ ਦੇ ਵਿੱਚ ਉਹਦੇ ਚਾਹਣ ਵਾਲਿਆਂ ਦੀ, ਫਾਲੋਅਰਸ ਦੀ ਗਿਣਤੀ ਵੱਡੀ ਹੋ ਸਕਦੀ ਹੈ। ਕਿਹਾ ਜਾਂਦਾ ਹੈ ਕਿ ਮੋਬਾਈਲ ਦੀ ਦੁਨੀਆ ਦੇ ਵਿੱਚ ਪੂਰੀ ਦੁਨੀਆ ਇੱਕ ਪਿੰਡ ਹੋ ਗਈ ਹੈ। ਪਿੰਡ ਦੇ ਵਿੱਚ ਉਹਦੇ ਨਾਲ ਲੋਕ ਵੱਡੀ ਗਿਣਤੀ ਵਿੱਚ ਜੁੜੇ ਹੋਏ ਨੇ, ਪਰ ਇਸ ਤਰ੍ਹਾਂ ਦੀ ਖੁਸ਼ਕੀ ਵੀ ਸਾਡੇ ਸਾਹਮਣੇ ਆ ਰਹੀ ਹੈ ਕਿ ਉਹਦੇ ਕੋਲ, ਵਿਅਕਤੀ ਕੋਲ ਦਿਲ ਦੀ ਗੱਲ ਕਰਨ ਵਾਲਾ ਆਪਣਾ ਕੋਈ ਭਰੋਸੇਯੋਗ ਨਹੀਂ ਹੈ। ਲੋੜ ਪੈਣ ਤੇ ਵੀ ਨਾਲ ਖੜਨ ਵਾਲਿਆਂ ਦੀ ਘਾਟ ਲਗਾਤਾਰ ਵੱਧਦੀ ਜਾ ਰਹੀ ਹੈ। ਅਜਿਹੇ ਦੌਰ ਵਿੱਚ ਇਹ ਸਾਡੇ ਲਈ ਸੋਚਣ ਦਾ ਵਿਸ਼ਾ ਬਣਦਾ ਜਾ ਰਿਹਾ ਹੈ ਕਿ ਮਨੁੱਖ ਨੂੰ ਪ੍ਰੈਕਟੀਕਲੀ ਤਾਂ ਲੋੜ ਮਨੁੱਖ ਦੀ ਹੈ, ਮਨੁੱਖ ਹੱਥੋਂ ਹੀ ਮਨੁੱਖ ਦੇ ਕਾਰਜ ਹੋਣੇ ਨੇ, ਮਨੁੱਖ ਨਾਲ ਨੂੰ ਮਿਲ ਕੇ ਹੀ ਮਨੁੱਖ ਨੂੰ ਸਕੂਨ ਮਿਲਦਾ ਹੈ। ਪਰ ਜਦੋਂ ਇਹ ਸਾਰਾ ਵਰਤਾਰਾ ਵਾਪਰ ਰਿਹਾ ਹੁੰਦਾ ਹੈ ਤਾਂ ਸਾਨੂੰ ਆਪਣਾ ਇਤਿਹਾਸ ਫਰੋਲਣ ਦੀ ਲੋੜ ਹੈ, ਕਿਉਂਕਿ ਸਾਡਾ ਇਤਿਹਾਸ ਇਹੋ ਜਿਹਾ ਨਹੀਂ ਸੀ। ਅਸੀਂ ਤਾਂ ਮਿਲ ਵਰਤਣ ਵਾਲੇ ਲੋਕ ਸੀ। ਅਸੀਂ ਤਾਂ ਉਹ ਲੋਕ ਨੇ ਜਦੋਂ ਕਿ ਸਾਡੇ ਇੱਕ ਦੂਜੇ ਦੇ ਘਰਾਂ 'ਚ ਖੇਡ ਕੇ ਬੱਚੇ ਵੱਡੇ ਹੋ ਜਾਂਦੇ ਸੀ, ਬੱਚੇ ਬਜ਼ੁਰਗ ਸਭ ਦੇ ਸਾਂਝੇ ਹੁੰਦੇ ਸੀ। ਪਰ ਜਿੰਨੀਆਂ ਵੰਡਾਂ ਹੁਣ ਬਣ ਰਹੀਆਂ ਨੇ, ਉਹ ਬਹੁਤ ਹੀ ਸਮਾਜ ਲਈ ਖਤਰਨਾਕ ਹੁੰਦੀਆਂ ਜਾਂਦੀਆਂ ਨੇ। ਗਵਾਂਢੀ ਨਾਲ ਸਾਡਾ ਵਰਤ ਵਰਤਾਰਾ ਬਿਲਕੁਲ ਨਾ ਬਰਾਬਰ ਹੁੰਦਾ ਜਾਂਦਾ ਹੈ। ਪਿੰਡਾਂ ਵਿੱਚ ਹਜੇ ਵੀ ਖਤਮ ਹੋਣ ਕਿਨਾਰੇ ਪਹੁੰਚ ਚੁੱਕਿਆ ਹੈ, ਪਰ ਸ਼ਹਿਰਾਂ ਵਿੱਚ ਇਹ ਬਿਲਕੁਲ ਖਤਮ ਹੈ। ਸੱਜੇ ਖੱਬੇ ਦੇ ਗਵਾਂਢੀ ਨਾਲ ਸਾਡਾ ਕੋਈ ਬਹੁਤਾ ਵਰਤ ਵਰਤਾਰਾ ਨਹੀਂ, ਘਰ ਨੰਬਰਾਂ ਤੱਕ ਸੀਮਿਤ ਹੋ ਗਏ ਨੇ। ਪਰ ਮਨੁੱਖੀ ਮਨ, ਮਨੁੱਖੀ ਸਾਂਝ, ਇਹ ਸਭ ਕੁਝ ਨੂੰ ਦੇਖ ਕੇ ਵਿਆਕੁਲ ਹੋ ਉੱਠਦੀ ਹੈ। ਇਸ ਲਈ ਜਦੋਂ ਅਸੀਂ ਪੰਜਾਬ ਦੇ ਇਤਿਹਾਸ ਤੇ, ਪੰਜਾਬੀਅਤ ਦੇ ਇਤਿਹਾਸ ਤੇ ਨਜ਼ਰ ਮਾਰਦੇ ਹਾਂ ਤਾਂ ਸਾਨੂੰ ਦਿਖਾਈ ਦਿੰਦਾ ਹੈ ਕਿ ਅਸੀਂ ਤਾਂ ਗਲਵੱਕੜੀਆਂ ਪਾਉਣ ਵਾਲੇ ਲੋਕ ਹਾਂ। ਮੈਂ ਗੱਲ ਕਰ ਰਿਹਾ ਤੁਹਾਡੇ ਨਾਲ ਇੱਕ ਅੱਜ ਇਸ ਗਜਬ ਦੇ ਬੰਦੇ ਦੀ, ਜਿਹਦਾ ਜ਼ਿਕਰ ਸਾਡੇ ਵੱਡੇ ਲੇਖਕ ਗੁਰਬਚਨ ਸਿੰਘ ਭੁੱਲਰ ਜੀ ਨੇ ਆਪਣੇ ਕੱਚੇ ਦੁੱਧ ਵਰਗੇ ਪੁਸਤਕ ਵਿੱਚ ਜ਼ਿਕਰ ਕੀਤਾ ਹੈ। ਉਸ ਟਾਈਟਲ ਦਾ ਨਾਂ ਹੈ ਕਿੱਥੇ ਗਵਾਚਿਆ ਰਿਹਾ ਮੇਰੇ ਸਰਬਣਾ ਵੀਰਾ, ਚਾਚਾ ਗੁਰਬਖਸ਼ ਸਿਉਂ।
ਇਹ ਕਹਾਣੀ ਚਾਚਾ ਗੁਰਬਖਸ਼ ਸਿੰਘ ਦੀ ਹੈ। ਅੱਜ ਤੋਂ ਕੋਈ 65-70 ਸਾਲ ਪੁਰਾਣੀ ਗੱਲ ਹੈ। ਉਹ ਸਮਿਆਂ ਦੇ ਵਿੱਚ ਚਾਚੇ ਦੀ ਦੇਖੋ ਕਿਸ ਤਰ੍ਹਾਂ ਦੀ ਮਾਨਸਿਕਤਾ ਸੀ, ਚਾਚੇ ਦਾ ਮੋਹ ਪਿਆਰ ਸਤਿਕਾਰ ਕਿਸ ਤਰ੍ਹਾਂ ਦਾ ਸੀ, ਤੁਸੀਂ ਇਹ ਗੱਲ ਨੂੰ ਦੇਖ ਕੇ ਹੈਰਾਨ ਹੋ ਜਾਓਗੇ। ਕਹਾਣੀ ਇਸ ਤਰ੍ਹਾਂ ਹੈ ਕਿ ਇੱਕ ਵਾਰੀ ਚਾਚਾ ਬਠਿੰਡੇ ਦੇ ਰੇਲਵੇ ਸਟੇਸ਼ਨ ਤੇ ਬੈਠਾ ਰੇਲ ਗੱਡੀ ਦੀ ਉਡੀਕ ਕਰ ਰਿਹਾ ਸੀ। ਉਸੇ ਸੀਟ ਤੇ ਆ ਕੇ ਇੱਕ ਬੀਬੀ ਬੈਠ ਗਈ, ਜਿਸ ਨੇ ਉਹ ਵੀ ਰੇਲ ਗੱਡੀ ਦੀ ਉਡੀਕ ਕਰ ਰਹੀ ਸੀ ਸਟੇਸ਼ਨ ਤੇ। ਪਰ ਦੋਵਾਂ ਵਿਚਕਾਰ ਗੱਲਬਾਤ ਸ਼ੁਰੂ ਹੋਈ। ਹੁਣ ਵਾਂਗ ਇਹ ਨਹੀਂ ਸੀਗਾ ਇੱਕ ਦੂਸਰਾ ਇੱਕ ਦੂਸਰੇ ਨਾਲ ਗੱਲ ਨਹੀਂ ਕਰਦਾ ਸੀ। ਹੁਣ ਤਾਂ ਹਰ ਕੋਈ ਆਪੋ ਆਪਣੇ ਮੋਬਾਈਲ ਤੇ ਰੁੱਝਿਆ ਰਹਿੰਦਾ ਹੈ, ਇੱਕ ਦੂਜੇ ਦਾ ਦੁੱਖ ਸੁਣਨ ਦੀ ਕਿਸੇ ਕੋਲ ਵਿਹਲ ਹੀ ਨਹੀਂ। ਉਸ ਬੀਬੀ ਨੂੰ ਪੁੱਛਿਆ, ਭਾਈ ਤੂੰ ਕਿੱਥੇ ਜਾਣਾ ਹੈ? ਇਸ ਤਰ੍ਹਾਂ ਦੀਆਂ ਹੋਰ ਗੱਲਾਂ ਬਾਤਾਂ ਹੋਈਆਂ। ਤਾਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਚਾਚੇ ਗੁਰਬਖਸ਼ ਸਿੰਘ ਨੂੰ ਮਹਿਸੂਸ ਹੋਇਆ ਕਿ ਬੀਬੀ ਦੀ ਕੋਈ ਸਮੱਸਿਆ ਹੈ। ਪਰ ਆਖਰ ਚਾਚੇ ਨੇ ਉਸ ਨੂੰ ਪੁੱਛ ਲਿਆ, ਭਾਈ ਤੂੰ ਇਸ ਤਰ੍ਹਾਂ ਬੁਝੀ ਜਿਹੀ ਕਿਉਂ ਲੱਗਦੀ ਹੈ, ਕੀ ਗੱਲ ਉਦਾਸ ਦਿਖਾਈ ਦਿੰਨੀ ਹੈ, ਤੇਰੀ ਕੋਈ ਸਮੱਸਿਆ ਹੈ? ਬੀਬੀ ਨੇ ਦਾ ਇੰਨੀ ਗੱਲ ਸੁਣਦਿਆਂ ਕੜ ਪਾਟ ਗਿਆ। ਉਸ ਨੇ ਕਿਹਾ ਕਿ ਭਾਈ ਮੇਰੀ 1 ਮਹੀਨੇ ਨੂੰ ਧੀ ਦਾ ਵਿਆਹ ਹੈ। ਮੈਂ ਅੱਜ ਸ਼ਹਿਰ 'ਚ ਸੁਨਿਆਰਿਆਂ ਨੂੰ ਕੋਈ ਟੂਮ ਟੱਲਾ ਬਣਨ ਦੀ ਸਾਈ ਦੇਣ ਆਈ ਸੀ ਤੇ ਹੋਰ ਕੋਈ ਨਿੱਕ ਸੁੱਕ ਕੱਪੜੇ ਲੀੜੇ ਖਰੀਦਣ ਆਈ ਸੀ। ਪਰ ਕੱਪੜੇ ਲੀੜੇ ਖਰੀਦਦੇ ਦੇ ਮੇਰੇ ਇੱਕੋ ਗੱਲ ਮਨ 'ਚ ਬਾਰ-ਬਾਰ ਆਈ ਗਈ ਕਿ ਜਿਸ ਕਰਕੇ ਮੈਨੂੰ ਨਿਰਾਸ਼ਾ ਹੋ ਰਹੀ ਹੈ। ਉਸਨੇ ਦੱਸਿਆ ਕਿ ਭਾਈ ਮੇਰੇ 1 ਮਹੀਨੇ ਨੂੰ ਮੇਰੀ ਧੀ ਦਾ ਵਿਆਹ ਹੈ, ਪਰ ਮੇਰੇ ਕੋਈ ਪੇਕਿਆਂ ਤੋਂ ਨਹੀਂ, ਮੇਰੇ ਕੋਈ ਭਰਾ ਨਹੀਂ ਹੈਗਾ ਜਿਹੜਾ ਮੇਰੀ ਧੀ ਦੇ ਇਹ ਸਾਰੇ ਕਾਜ ਨਿਭਾ ਸਕੇ, ਰਿਵਾਜ ਪੂਰੇ ਕਰ ਸਕੇ। ਉਹ ਇਹ ਗੱਲ ਨੂੰ ਲੈ ਕੇ ਮੈਨੂੰ ਦੁੱਖ ਹੈ ਕਿ ਮੇਰੀ ਧੀ ਦੇ ਕਾਜ ਕਿਵੇਂ ਹੋਣਗੇ, ਮੈਨੂੰ ਇਸ ਗੱਲ ਦੇ ਫਿਕਰ ਚੋਂ ਮੁਕਤੀ ਨਹੀਂ ਮਿਲ ਰਹੀ। ਚਾਚੇ ਨੇ ਦੇਖਿਆ ਕਿ ਵਾਕਈ ਇਹ ਸਮੱਸਿਆ ਤਾਂ ਵੱਡੀ ਹੈ, ਪਰ ਚਾਚੇ ਨੇ ਉਸੇ ਟਾਈਮ ਫੈਸਲਾ ਕਰ ਦਿੱਤਾ ਕਿ ਕੌਣ ਕਹਿੰਦਾ ਭੈਣੇ ਤੇਰਾ ਭਰਾ ਨਹੀਂ ਹੈਗਾ, ਜਾ ਤੂੰ ਆ ਬੈਠਾ ਤੇਰੇ ਭਰਾ ਤੇਰਾ ਗੁਰਬਖਸ਼ ਸਿੰਘ, ਤੂੰ ਮੈਨੂੰ ਗੰਢ ਭੇਜੀਂ, ਮੈਂ ਤੇਰੀ ਸ਼ੱਕ ਭਰਨ ਆਊਂਗਾ। ਚਾਚਾ ਗੁਰਬਖਸ਼ ਸਿੰਘ ਨੇ ਜਦੋਂ ਬੀਬੀ ਬੰਤ ਕੌਰ ਨੂੰ ਆਪਣੇ ਭਰਾ ਹੋਣ ਦਾ ਪ੍ਰਣ ਦਿੱਤਾ ਤਾਂ ਬੀਬੀ ਦੀਆਂ ਅੱਖਾਂ ਖਿਲ ਗਈਆਂ ਤੇ ਉਹਦੇ ਵਿੱਚੋਂ ਖੁਸ਼ੀ ਦੇ ਅੰਸੂ ਵਹਿਣ ਲੱਗੇ ਤੇ ਇਸ ਮੋਹ ਮਮਤਾ ਦੇ ਅੰਸੂਆਂ ਦੇ ਵਿੱਚੋਂ ਉਹ ਦੋਵੇਂ ਭੈਣ ਭਰਾ ਹੋਣ ਦਾ ਬਚਨ ਕਰਕੇ ਆਪੋ ਆਪਣੇ ਰਸਤਿਆਂ ਨੂੰ ਚਲੇ ਗਏ। ਪਰ ਬੀਬੀ ਘਰ ਜਾ ਕੇ ਜਦੋਂ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝੀ ਗਈ ਤੇ ਕਾਰਡ ਵੰਡਣ ਦਾ ਜਾਂ ਗੰਢਾਂ ਭੇਜਣ ਦਾ, ਵਿਆਹ ਦੇ ਸੱਦੇ ਭੇਜਣ ਦਾ ਦਿਨ ਨੇੜੇ ਆਇਆ ਤਾਂ ਜਾਗਰ ਨਾਈ ਨੇ ਆ ਕੇ ਉਸ ਨੂੰ ਕਿਹਾ, ਬੀਬਾ ਜੀ ਮੈਨੂੰ ਦੱਸੋ ਭਾਈ ਕਿਹੜੇ ਕਿਹੜੇ ਘਰਾਂ 'ਚ ਹੁਣ ਮੈਂ ਤੁਹਾਡੇ ਰਿਸ਼ਤੇਦਾਰੀਆਂ 'ਚ ਗੰਢ ਦੇ ਕੇ ਆਵਾਂ? ਬੀਬੀ ਬੰਤ ਕੌਰ ਨੇ ਬੜੇ ਮਾਣ ਨਾਲ ਤੇ ਖੁਸ਼ੀ ਨਾਲ ਕਿਹਾ, ਜਾ ਭਾਈ ਪਹਿਲਾਂ ਪਿੱਥੋਂ ਪਿੰਡ ਜਾ, ਉੱਥੇ ਮੇਰਾ ਭਰਾ ਰਹਿੰਦਾ ਗੁਰਬਖਸ਼ ਸਿੰਘ। ਗੱਜਣ ਨਾਈ ਵੀ ਉਸੇ ਪਿੰਡ ਦਾ ਬਸ਼ਿੰਦਾ ਸੀ। ਉਸ ਨੂੰ ਹੈਰਾਨੀ ਹੋਈ ਕਿ ਬੀਬੀ ਦੇ ਤਾਂ ਕੋਈ ਭਰਾ ਹੈ ਨਹੀਂ ਸੀਗਾ। ਉਸਨੇ ਕਿਹਾ, ਭਾਈ ਮੈਂ ਤੇਰੇ ਤਾਂ ਪੇਕੇ ਹੈ ਨਹੀਂ। ਉਸਨੇ ਕਿਹਾ, ਵੀਰੇ ਜਦੋਂ ਤੱਕ ਹੈ ਨਹੀਂ ਸੀ ਨਹੀਂ ਸੀ, ਪਰ ਹੁਣ ਮੈਨੂੰ ਮੇਰਾ ਭਰਾ ਮਿਲ ਗਿਆ, ਤੂੰ ਜਾ ਪਿੱਥੋਂ ਪਿੰਡ ਜਾ, ਤੇਰਾ ਸਾਰਾ ਮਾਣ ਤਾਣ ਹੋਊਗਾ, ਤੈਨੂੰ ਲਾਗ ਵੀ ਸੋਹਣਾ ਮਿਲੂਗਾ, ਤੈਨੂੰ ਹੱਥੀਂ ਛਾਵਾਂ ਕਰਨਗੇ। ਤੇ ਨਾਈ ਜਾਗਰ ਸਿੰਘ ਪਿੰਡ ਪਿੱਥੋਂ ਗੁਰਬਖਸ਼ ਸਿੰਘ ਦੇ ਘਰ ਗੰਢ ਦੇਣ ਲਈ ਆਇਆ, ਵਿਆਹ ਦਾ ਸੱਦਾ ਦੇਣ ਲਈ ਆਇਆ। ਗੁਰਬਖਸ਼ ਸਿੰਘ ਦੇ ਸਾਰੇ ਪਰਿਵਾਰ ਨੇ, ਉਹਨਾਂ ਦੇ ਘਰ ਵਾਲੀ ਨੇ, ਉਹਨਾਂ ਦੀਆਂ ਭੈਣਾਂ ਨੇ, ਬੱਚਿਆਂ ਨੇ ਆਏ ਨਾਈ ਦਾ ਮਾਣ ਤਾਨ ਕੀਤਾ। ਬੀਬੀ ਨੇ ਉਹਨੂੰ ਖੇਸ ਦੇ ਕੇ ਮੋੜਿਆ। ਹੋਰ ਵੀ ਜੋ ਮਾਣ ਸਨਮਾਨ ਵਜੋਂ ਇੱਕ ਭਰਾ ਲਾਗੀ ਨੂੰ ਦਿੰਦਾ, ਉਹ ਸਭ ਕੁਝ ਦਿੱਤਾ ਤੇ ਇਸ ਗੱਲ ਦੀ ਉਹਨਾਂ ਨੂੰ ਬੜੀ ਖੁਸ਼ੀ ਹੋਈ। ਅਖੀਰ ਨਿਸ਼ਚਿਤ ਵਿਆਹ ਦੇ ਦਿਨ ਤੇ ਗੁਰਬਖਸ਼ ਸਿੰਘ ਆਪਣੇ ਸਾਰੇ ਪਰਿਵਾਰ ਸਮੇਤ ਸ਼ੱਕ ਭਰਨ ਲਈ ਉਸ ਭੈਣ ਦੇ ਘਰ ਗਿਆ। ਉਹਦੇ ਸਾਰੇ ਕਾਰ ਵਿਹਾਰ ਮੂਹਰੇ ਹੋ ਕੇ ਕੀਤੇ ਤੇ ਸਾਰਾ ਕੰਮਕਾਰ ਕਰਦਿਆਂ ਤੇ ਗੁਰਬਖਸ਼ ਸਿੰਘ ਨੂੰ ਬਹੁਤ ਖੁਸ਼ੀ ਹੋਈ। ਉਹ ਭੈਣ ਬੰਤ ਕੌਰ ਨੂੰ ਵੀ ਬਹੁਤ ਬੇਹੱਦ ਖੁਸ਼ੀ ਹੋਈ। ਵਿਆਹ ਸੰਪੂਰਨ ਹੋਇਆ। ਤੇ ਦਰਸ਼ਕੋ, ਇਸ ਤਰ੍ਹਾਂ ਦੀਆਂ ਗੱਲਾਂ ਸਾਡੇ ਪੰਜਾਬ ਦੀ ਧਰਤੀ ਤੇ ਰਹੀਆਂ ਨੇ ਤੇ ਰਹਿਣਗੀਆਂ ਵੀ। ਪਰ ਇਹਨਾਂ ਦੀ ਸੋਚਣ ਵਾਲੀ ਗੱਲ ਇਹ ਕਿ ਸਾਡਾ ਪੰਜਾਬ ਕਿੰਨਾ ਖੁਸ਼ਹਾਲ ਤੇ ਲੋੜਵੰਦ ਸੀ ਜਦੋਂ ਅਸੀਂ ਕਿਸੇ ਦੇ ਕੰਮ ਆਉਂਦੇ ਸੀ। ਭੈਣ ਭਰਾ ਦਾ ਰਿਸ਼ਤਾ, ਉਹ ਸਰਦਾਰ ਗੁਰਬਖਸ਼ ਸਿੰਘ ਦੀ ਭੈਣ ਬਣੀ ਬੰਤ ਕੌਰ ਤਾਂ ਉਮਰ ਆਪਣੇ ਆਖਰੀ ਸਾਹਾਂ ਤੱਕ ਉਸ ਪਰਿਵਾਰ ਨਾਲ ਨਿਭੀ। ਉਹਨਾਂ ਦੇ ਆਉਣ ਜਾਣ ਪਰਿਵਾਰਾਂ ਦਾ, ਬੱਚਿਆਂ ਦਾ ਹੋਇਆ, ਪਰ ਬਹੁਤ ਸਾਰੇ ਘੱਟ ਲੋਕਾਂ ਨੂੰ ਇਸ ਗੱਲ ਦਾ ਇਲਮ ਹੋਇਆ ਕਿ ਉਹ ਉਸ ਦੀ ਮੂੰਹ ਬੋਲੀ ਭੈਣ ਸੀ। ਉਸ ਨੇ ਉਹਨੂੰ ਜਨਮ ਜਾਈ ਭੈਣ ਦਾ ਮਾਣ ਸਨਮਾਨ ਦਿੱਤਾ। ਸੋ ਪਿਆਰੇ ਦਰਸ਼ਕੋ, ਸੋਚਣ ਵਾਲੀ ਗੱਲ ਇਹ ਹੈ ਕਿ ਸਾਡਾ ਵਿਰਸਾ ਇਸ ਤਰ੍ਹਾਂ ਦਾ ਅਮੀਰ ਹੈ, ਪਰ ਅਸੀਂ ਲੋਕਾਂ ਨਾਲ ਸਾਂਝਾਂ ਨੂੰ ਪਾਲੀਏ। ਪੰਜਾਬ ਦੀ ਧਰਤੀ ਸਾਂਝਾਂ ਨੂੰ ਪਾਲਣ ਵਾਲੀ ਹੈ ਅਤੇ ਪਾਲਦੀ ਰਹੀ ਹੈ। ਤੇ ਹੁਣ ਬਿਨਾਂ ਕਿਸੇ ਗੱਲ ਤੋਂ ਆਪਣੇ ਗੁਆਂਢੀਆਂ ਨਾਲ, ਰਿਸ਼ਤੇਦਾਰਾਂ ਨਾਲ ਜਾਂ ਹੋਰ ਆਕਾਂ ਸਾਕਾਂ ਨਾਲ ਵਰਤਣੋਂ ਨਾ ਹਟੀਏ, ਉਹਨਾਂ ਦੇ ਕੰਮ ਆਈਏ ਤੇ ਕੰਮ ਆਉਂਦੇ ਵੀ ਰਹੀਏ। ਇਹੀ ਸਾਡਾ ਵਿਰਸਾ ਹੈ। ਧੰਨਵਾਦ ਤੁਹਾਡਾ।